ਵਿੱਚ ਪੰਥ ਇਕੱਠਾ ਕਰਨ ਲਈ ਹਰ ਸੰਭਵ ਯਤਨ ਕੀਤਾ ਕਿ ਵੱਡਾ ਕਾਕਾ ਸ੍ਰੀ ਭੈਣੀ ਸਾਹਿਬ ਉਹਨਾਂ ਕੋਲ ਆਵੇ, ਜਿਸ ਦੀ ਬਦੌਲਤ ਮਾਤਾ ਜੀ ਨੂੰ ਕਾਫੀ ਤਕਲੀਫਾਂ ਸਹਿਣ ਕਰਨੀਆਂ ਪਈਆਂ। ਆਖਿਰ ਹਾਲਾਤ ਇੰਨੇ ਨਾਜ਼ੁਕ ਹੋ ਗਏ ਕਿ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਨੂੰ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਸੰਸਕਾਰ ਤੇ ਭੋਗ ਤੇ ਵੀ ਸ੍ਰੀ ਭੈਣੀ ਸਾਹਿਬ ਦਰਸ਼ਨ ਕਰਨ ਦਾ ਸੁਭਾਅ ਨਹੀਂ ਮਿਲਿਆ। ਸ੍ਰੀ ਸਤਿਗੁਰੂ ਜੀ ਨੇ ਇਸ ਔਖੀ ਘੜੀ ਵਿੱਚ ਵੀ ਹਮੇਸ਼ਾ ਮਾਤਾ ਜੀ ਨੂੰ ਆਪਣਾ ਰਹਿਬਰ ਮੰਨਿਆ ਅਤੇ ਸਤਿਗੁਰ ਕਰਕੇ ਨਿਵਾਜਿਆ। ਹਮੇਸ਼ਾ ਪੰਥ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ, ਪਰ 4 ਅਪ੍ਰੈਲ 2016 ਈਸਵੀ ਨੂੰ ਉਸ ਘਿਨੌਣੀ ਘੜੀ ਜਦੋਂ ਸ੍ਰੀ ਭੈਣੀ ਸਾਹਿਬ ਵਿਖੇ ਸਤਿਗੁਰੂ ਪ੍ਰਤਾਪ ਸਿੰਘ ਅਕੈਡਮੀ ਦੇ ਬਾਹਰ ਦੋ ਮੋਟਰਸਾਈਕਲ ਸਵਾਰਾਂ ਨੇ ਪਿਸਤੌਲ ਨਾਲ ਗੋਲੀ ਮਾਰ ਕੇ ਪੂਜਨੀ ਮਾਤਾ ਚੰਦ ਕੌਰ ਜੀ ਦੀ ਹੱਤਿਆ ਕਰ ਦਿੱਤੀ। 3 ਸਾਲ ਹੋ ਗਏ ਸਾਡੀ ਮਾਂ ਨੂੰ ਜੁਦਾ ਹੋਇਆਂ ਸਾਡੇ ਤੋਂ, ਪਰ ਸਿਆਸੀ ਦਬਾਅ ਕਰਕੇ ਹਲੇ ਤੱਕ ਸੀਬੀਆਈ ਨੂੰ ਹਲੇ ਤੱਕ ਸਫਲਤਾ ਤੱਕ ਨਹੀਂ ਮਿਲੀ। ਸਾਡੇ ਹੱਥ ਖਾਲੀ ਨੇ ਹਲੇ ਤੱਕ। ਅੱਜ ਇਸ ਮਾਤਾ ਜੀ ਦੇ ਮੇਲੇ ਤੇ ਮੈਂ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਰਕਾਰ ਤੇ ਦਬਾਅ ਪਾਇਆ ਜਾਵੇ ਕਿ ਮਾਤਾ ਜੀ ਦੇ ਕਾਤਲ ਕਾਂਡ ਦਾ ਜਲਦੀ ਤੋਂ ਜਲਦੀ ਪਰਦਾ ਚੱਕਿਆ ਜਾਵੇ। ਹੁਣ ਵੋਟਾਂ ਆ ਰਹੀਆਂ ਹਨ। ਸਾਰੇ ਨਾਮਧਾਰੀ ਪੰਥ ਦੇ ਲੋਕ ਇਕੱਠੇ ਹੋ ਕੇ ਸਰਕਾਰ ਨੂੰ ਚੈਲੰਜ ਦੇਣ, ਜਦ ਤੱਕ ਮਾਤਾ ਜੀ ਦੇ ਕਾਤਲ ਨਹੀਂ ਫੜੇ ਜਾਂਦੇ, ਤਦ ਤੱਕ ਕਿਸੇ ਵੀ ਪਾਰਟੀ ਨੂੰ ਵੋਟ ਨਾ ਦਿੱਤੀ ਜਾਵੇ। ਜਦ ਤੱਕ ਮਾਤਾ ਜੀ ਦੇ ਕਾਤਲ ਨਹੀਂ ਨਾ ਫੜੇ ਜਾਂਦੇ, ਤਦ ਤੱਕ ਕਿਸੇ ਵੀ ਪਾਰਟੀ ਨੂੰ ਵੋਟ ਨਾ ਦਿੱਤੀ ਜਾਵੇ। ਫਿਰ ਮੇਰਾ ਖਿਆਲ ਨਹੀਂ ਕਿ ਸਰਕਾਰ ਫੈਸਲਾ ਦੇਣ ਵਿੱਚ ਕੁਤਾਹੀ ਵਰਤੇਗੀ। ਅੱਜ ਮਾਤਾ ਜੀ ਦੇ ਮੇਲੇ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਨਾਲ ਨਾਲ ਸ੍ਰੀ ਠਾਕੁਰ ਉਦੇ ਸਿੰਘ ਜੀ ਦੇ ਚਰਨਾਂ 'ਚ ਵੀ ਬੇਨਤੀ ਕਰਨਾ ਚਾਹੁੰਦੀ ਹਾਂ। ਠਾਕੁਰ ਉਦੇ ਸਿੰਘ ਜੀ, ਨਾਮਧਾਰੀ ਪੰਥ ਦਾ ਬਹੁਤ ਨੁਕਸਾਨ ਹੋ ਗਿਆ ਹੈ। ਸਾਡੀ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦਾ ਬਚਨ, ਕਿਰਪਾ ਕਰਕੇ ਦੋਵੇਂ ਭਰਾ ਇਕੱਠੇ ਰਹੋ। ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦਾ ਬਚਨ, ਸਰਬੱਤ ਖਾਲਸਾ ਮਿਲ ਕੇ ਰਹਿਣਾ, ਅਤੇ ਜੋ ਗੁਰਬਾਣੀ ਵਿੱਚ ਲਿਖਿਆ ਹੈ, ਹੋਈ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇਹਨੂੰ ਮੰਨ ਕੇ ਕਿਰਪਾ ਕਰਕੇ ਏਕਤਾ ਕਰੋ ਅਤੇ ਪਰਿਵਾਰ ਵਿੱਚ, ਪੰਥ ਵਿੱਚ ਜੋ ਹਾਲਾਤ ਬਣੇ ਨੇ ਉਹ ਨਾ ਬਣਨ, ਜੋ ਪਿੱਛੇ ਹੋਇਆ ਉਹ ਸਮੇਟਿਆ ਜਾਵੇ ਅਤੇ ਸੁੱਖ ਸ਼ਾਂਤ ਹੋ ਕੇ ਪ੍ਰਫੁੱਲਿਤ ਹੋਵੇ। ਹੋ ਸਕਦਾ ਮੈਂ ਬਹੁਤ ਗੱਲਾਂ ਵਾਧਾ ਘਾਟਾ ਕਰ ਗਈ ਹੋਵਾਂ, ਇੰਨਾ ਕਹਿੰਦੇ ਹੋਏ ਖਿਮਾ ਦੀ ਜਾਚਕ ਹਾਂ। ਸਤਿ ਸ੍ਰੀ ਅਕਾਲ।
ਸਤਿਕਾਰਯੋਗ ਸਾਧ ਸੰਗਤ ਜੀ, ਇਹ ਸੀ ਗੁੱਡੀ ਅਤਰ ਕੌਰ ਜੀ, ਜਿਨ੍ਹਾਂ ਨੇ ਆਪਣੇ ਭਾਸ਼ਣ ਰਾਹੀਂ ਸਾਧ ਸੰਗਤ ਨੂੰ ਨਿਹਾਲ ਕੀਤਾ। ਬਹੁਤ ਬਹੁਤ ਧੰਨਵਾਦ। ਸਾਡੇ ਕੋਲ ਬ੍ਰਹਮ ਕੁਮਾਰੀ ਆਸ਼ਰਮ।